ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਲੋਟੂਆਂ ਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗੁੰਡਾ ਰਾਜ ਬੰਦ ਕਰੋ! ਗੁੰਡਾ ਰਾਜ ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਦੇਖੋ ਜੀ, ਭੈਣਾਂ ਦੀ ਚੁੰਨੀਆਂ ਖਿੱਚੀਆਂ ਜਾ ਰਹੀਆਂ ਨੇ। ਪੰਜਾਬ ਸਰਕਾਰ ਮੁਰਦਾਬਾਦ! ਲੋਟੂਆਂ ਦੀ ਸਰਕਾਰ ਮੁਰਦਾਬਾਦ! ਲੋਟੂਆਂ ਦੀ ਸਰਕਾਰ ਮੁਰਦਾਬਾਦ! ਦੇਖੋ ਜੀ, ਦੇਖੋ ਜੀ, ਗਲਤ ਕੀਤਾ ਜਾ ਰਿਹਾ ਹੈ। ਆ ਮੁੰਡਾ ਭੈਣਾਂ ਨੂੰ ਗੋਹੇ ਦੇ ਵਿੱਚ ਚੱਕ ਚੱਕ ਸੁੱਟਿਆ ਜਾ ਰਿਹਾ ਹੈ।
ਸਾਥੀਓ, ਇੱਕ ਵਾਰ ਕਮੇਟੀ ਨੂੰ ਗੱਲਬਾਤ ਕਰਨ ਦਿਓ, ਜੋਸ਼ ਬਣਾ ਕੇ ਰੱਖੋ, ਅੱਗੇ ਵਧਾਂਗੇ ਅੱਜ। ਅੱਗੇ ਵਧਾਂਗੇ।
ਪਲੀਜ਼, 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 ਰੁਕ ਜਾਓ, ਬਸ ਰੁਕ ਜਾਓ, ਰੁਕ ਜਾਓ ਭੈਣਾਂ, 2 ਮਿੰਟ।